ਇਹ ਬਾਸਮਤੀ ਪੱਕੀ ਸੀ।
ਦੱਸੋ ਯਾਰ।
ਤੇ ਕੱਲ੍ਹ ਕੋਟਕਪੂਰੇ 3550 ਰੁਪਏ।
ਇੱਕ ਕਿੱਲੇ ਚੋਂ ਲੱਖ ਦਾ ਝੋਨਾ ਨਿਕਲਦਾ ਜੇ, ਤੇ ਆਪੇ ਹਿਸਾਬ ਲਾ ਲਓ ਆਹ ਕਿੰਨੇ ਕਿੱਲੇ ਆ। ਜਿਹੜਾ ਉੱਤੇ ਖਰਚਾ ਕੋਈ ਆਉਂਦਾ 20,000, ਉਹ ਵੱਖਰਾ।
ਆਹੋ, ਵੱਖਰਾ।
ਕਿੱਲੇ ਦੇ, ਹੈਂ। ਆਹ ਚੱਕਰ ਆ।
ਹੁਣ ਇਹਦੇ ਚੋਂ ਜਿੱਦਾਂ ਹੁਣ ਮੈਂ ਇਕੱਲੇ ਉੱਥੇ ਰਹਿ ਗਿਆ, ਹੈ ਨਾ।
ਆਹ ਦੇਖੋ ਕੋਠੀ ਤੇ ਕਿੱਥੋਂ ਤੱਕ ਸਲਾਬ ਗਈ ਪਈ ਐ।
ਐਮਐਲਏ ਸਾਹਿਬ ਦਾ ਵੀ ਸ਼ੂਟ ਉੱਧਰ ਵੀ ਇੱਕ ਯੂਨਿਟ ਜਾਂਦੀ ਸੀ। ਉਹ ਪਤਾ ਨਹੀਂ ਉਹਨਾਂ ਕਿੰਨੇ ਕੰਮ ਕਹਿ ਰਹੇ। ਇੱਥੇ ਆਫਿਸ ਦੇ ਵਿੱਚ ਕੈਮਰਾਮੈਨ ਲਾਈਵ ਤੱਕ ਕਰਾਉਣਾ ਤੇ ਕੈਮਰਾਮੈਨ ਨਹੀਂ ਹੈ। ਤੁਸੀਂ ਸੋਚੋ ਜਰਾ। ਔਰ ਇਸ ਚੈਨਲ ਨੂੰ ਚਲਾਉਣ ਵਾਸਤੇ।
ਇਹ ਝੋਨਾ ਹੈ ਸਾਰਾ?
ਹਾਂਜੀ, ਇਹ ਸਾਰੀ ਆ ਬਾਸਮਤੀ ਆ, ਪੱਕੀ ਹੋਈ ਆ ਤੇ ਪਾਣੀ ਨਾਲ ਸਾਰੀ ਖਰਾਬ ਹੋ ਗਈ ਆ।
ਤੇ ਹੁਣ ਕਿਵੇਂ ਮੈਨੇਜ ਕਰੋਗੇ? ਕਿੰਨਾ ਬਰਬਾਦ ਹੋਇਆ ਇੱਥੇ?
ਇਹ ਦੇਖੋ ਜੀ, ਜਦੋਂ ਪਾਣੀ ਲੱਥੂਗਾ ਨਾ, ਫਿਰ ਪਤਾ ਲੱਗੂਗਾ ਵੀ ਕਿੰਨੇ ਕਿੰਨੇ ਫੁੱਟ ਪਈ ਹੈ ਮਿੱਟੀ। ਉਪਜਾਊ ਮਿੱਟੀ ਤੇ ਇੱਕ ਵਾਰੀ ਥੱਲੇ ਦੱਬੀ ਜਾਂਦੀ ਹੈ, ਫਿਰ ਉਹਨੂੰ ਰਲਾਇਆ ਜਾਂਦਾ ਵਾ ਵਾਹ ਵਾਹ ਕੇ। ਕੋਈ ਮਹੀਨਾ ਤੇ ਇਹਨਾਂ ਨੂੰ ਕੋਈ 20 ਦਿਨ ਤਾਂ ਵਾਹੁਣ ਤੇ ਐਵੇਂ ਲੱਗ ਜਾਂਦੇ, ਬਣਾਉਣ ਤੇ ਲੱਗ ਜਾਂਦੇ ਆ, ਤੇ ਕਈਆਂ ਦੀ ਤਾਂ ਬਣਦੀ ਨਹੀਂ ਆ ਫਸਲ ਤੱਕ, ਫਿਰ ਉਹ ਅਗਲੇ ਸਾਲ ਬਣਾਉਂਦੇ ਆ।
ਕਿਸ਼ਤੀ ਨਹੀਂ ਫਸਦੀ ਇਸ ਦੇ ਵਿੱਚ? ਜਿਵੇਂ ਅਸੀਂ ਵੇਖ ਪਾ ਰਹੇ ਹਾਂ ਇੱਥੇ ਝੋਨੇ ਦੀ ਫਸਲ ਇਸ ਤਰੀਕੇ ਹੈ।
ਇਹ ਦੇਖੋ ਜੀ, ਇਹ ਨਾ ਪਾਣੀ ਚੱਲ ਚੱਲ ਕੇ ਥੋੜ੍ਹਾ ਜਿਹਾ ਹੋਇਆ ਪਿਆ, ਨਰਮ ਹੋਇਆ ਪਿਆ ਵਾ ਹੁਣ, ਤਾਂ ਕਰਕੇ ਚੱਲੀ ਜਾਂਦੀ ਹੈ, ਨਹੀਂ ਤੇ ਪਹਿਲਾਂ ਪਹਿਲਾਂ ਸ਼ੁਰੂ ਸ਼ੁਰੂ 'ਚ ਅੜਦੀ ਸੀ ਕਿਸ਼ਤੀ, ਚੱਲਣ ਨਹੀਂ ਸੀ ਦਿੰਦਾ ਝੋਨਾ। ਹੁਣ ਤੇ ਗਲ ਗਿਆ ਵਾ, ਇਹਨੂੰ ਨਾ ਇਹ ਫੰਗਸ ਲੱਗਣੀ ਸ਼ੁਰੂ ਹੋ ਗਈ ਆ, ਇਸ ਕਰਕੇ ਫਿਰ ਹੁਣ ਤਾਂ ਚੱਲੀ ਜਾਂਦੀ ਆ।
ਯਾਨੀ ਕਿ ਬਿਮਾਰੀ ਦਾ ਖਤਰਾ ਵੀ ਹੋਏਗਾ ਫਿਰ ਤਾਂ, ਹੈ ਨਾ?
ਹਾਂਜੀ, ਜਦੋਂ ਪਾਣੀ ਲੱਥ ਜਾਂਦਾ, ਜਦੋਂ ਪਾਣੀ ਰੁਕ ਗਿਆ, ਫਿਰ ਉਹਦੇ 'ਚ ਗੰਦੇ ਬੈਕਟੀਰੀਆ ਸਾਰਾ ਕੁਝ ਹੈਗਾ ਆ, ਫਿਰ ਉਹ ਗੰਦਗੀ, ਜਵਾਕਾਂ ਨੂੰ ਜ਼ਿਆਦਾ ਹੁੰਦਾ ਆ ਖਤਰਾ
ਵੀ ਸਮੈਲ ਤਾਂ ਹੁਣ ਵੀ ਬਹੁਤ ਜ਼ਿਆਦਾ ਆ ਰਹੀ ਹੈ।
ਦੇਖੋ, ਹੁਣ ਇਹ ਵਿਛਿਆ ਹੋਇਆ।
ਜ਼ਿਆਦਾ ਹੋ ਜਾਂਦੀ ਹੈ ਪਾਣੀ 'ਚ।
ਇਹ ਤਾਂ ਝੋਨਾ ਖਰਾਬ ਹੀ ਆ ਪੂਰਾ, ਇਹ ਤਾਂ ਪੂਰਾ ਬਰਬਾਦ ਹੋ ਚੁੱਕਿਆ ਹੈ ਤੇ।
ਵੈਸੇ ਪਾਣੀ ਵਿੱਚ ਹੁੰਦਾ ਨਾ ਝੋਨਾ, ਜਦੋਂ ਬਿਜਾਈ ਕੀਤੀ ਜਾਂਦੀ ਹੈ।
ਪਾਣੀ ਦੀ ਐਕਚੁਅਲੀ ਕੀ ਹੈ ਕਿ ਲਿਮਟ ਹੁੰਦੀ ਹੈ ਨਾ ਕੋਈ। ਜਦੋਂ ਆਪਾਂ ਉੱਦਾਂ ਵੀ ਝੋਨੇ ਨੂੰ ਪਾਣੀ ਲਾਉਣੇ ਆ ਤੇ ਆਪਾਂ ਮਤਲਬ ਇੱਕ ਦਿਨ ਪਾਣੀ ਲਾਉਣੇ ਆ, ਅਗਲੇ ਦਿਨ ਨੂੰ ਪਾਣੀ ਘਟਾਉਣੇ ਆ, ਫੇਰ ਦੁਬਾਰਾ ਚੇਂਜ ਕਰਦੇ ਆ ਪਾਣੀ ਉਹਦਾ। ਤੇ ਇਹ ਤਾਂ ਲਗਾਤਾਰ ਅੱਜ 15-20 ਦਿਨ ਹੋ ਗਏ ਪਾਣੀ ਚੱਲਦੇ ਨੂੰ, ਇਹਦੇ ਮੁੱਢ ਗਲ ਗਏ, ਝੋਨਾ ਬਿਲਕੁਲ ਖਰਾਬ ਹੋ ਗਿਆ। ਹਜੇ ਇੱਕ ਮਹੀਨਾ ਇਹ ਪਾਣੀ ਸੁੱਕਣ ਤੇ ਲੱਗ ਜਾਏਗਾ ਘੱਟੋ ਘੱਟ। ਇੱਕ ਮਹੀਨੇ ਬਾਅਦ ਜਦੋਂ ਇਹ ਸੁੱਕੇਗਾ, ਉਸ ਤੋਂ ਬਾਅਦ ਜ਼ਮੀਨਾਂ ਦਾ ਦੇਖਣਾ ਪਏਗਾ ਵੀ ਜ਼ਮੀਨਾਂ ਮਤਲਬ ਕਿਵੇਂ ਬਣਾਉਣੀਆਂ ਨੇ, ਮਿੱਟੀ ਕਿੱਧਰ ਨੂੰ ਖਿੱਚ ਕੇ ਕੱਢਣੀ ਆ ਇਹਨਾਂ ਵਿੱਚੋਂ। ਮਿੱਟੀ ਕਈਆਂ ਦੇ ਵਿੱਚ ਪੈ ਗਈ ਆ, ਕਈਆਂ ਦੇ ਵਿੱਚ ਰੁੜ੍ਹ ਜਾਣੀ ਆ, ਟੋਏ ਬਣ ਜਾਣੇ ਆ ਡੂੰਘੇ ਡੂੰਘੇ, ਇੱਦਾਂ ਦੇ ਹਾਲਾਤ।
ਕਈ ਜਿਹੜੀਆਂ ਪੈਲੀਆਂ ਨੀਵੀਆਂ ਵਾ, ਹੁਣ ਦੇਖੋ, ਜ਼ਿਆਦਾ ਨੀਵੀਂ ਪੈਲੀ ਆ, ਉਹ 'ਚੋਂ ਕੋਈ 4-4 ਮਹੀਨੇ ਵੀ ਨਹੀਂ ਸੁੱਕਦਾ, ਕਿਉਂਕਿ ਥੱਲਿਓਂ ਆ ਜਾਂਦੀ, ਸਲਾਬ ਮਿਲ ਜਾਂਦੀ ਆ, ਤੇ ਫਿਰ ਉੱਥੋਂ ਪਾਣੀ ਕੱਢਣਾ ਮੁਸ਼ਕਲ ਹੋ ਜਾਂਦਾ। ਕਈਆਂ ਦੀਆਂ ਪੈਲੀਆਂ ਐਵੇਂ ਵੀ ਬੰਦਿਆਂ ਦੀਆਂ ਬਰਬਾਦ ਹੋ ਜਾਂਦੀਆਂ, ਫਿਰ ਉਹ ਲੱਖਾਂ ਦਾ ਨੁਕਸਾਨ ਹੋ ਜਾਂਦਾ। ਨਾ ਹੀ ਸਰਕਾਰ ਬਣਵਾ ਕੇ ਦਿੰਦੀ ਆ, ਨਾ ਹੀ 23 'ਚ 5-5 ਹਜ਼ਾਰ ਰੁਪਈਆ ਆਇਆ ਮੁਆਵਜ਼ਾ ਉਹਨਾਂ ਤੇ, ਜਿਹੜੇ ਆਪਣੀ ਲੇਬਰ ਆਉਂਦੀ ਆ ਨਾ ਝੋਨਾ ਲਾਉਣ ਵਾਲੀ, ਇਹਨਾਂ ਦੇ ਉਹੀ ਲੈ ਜਾਂਦੀ ਆ। ਤੇ ਦੇਖੋ ਹੋਰ ਖਰਚੇ ਕੋਈ ਖਾਦ ਦੇ।